ਝੋਨਾ ਲਾ ਕੇ ਪਰਿਵਾਰ ਦਾ ਜਿਹੜਾ ਜ਼ਿੰਦਗੀ ਰੂਪੀ ਰੇਹੜੀ ਰੋੜਾਂਗੇ, ਪਰ ਇੱਥੇ ਬੌਣਾ ਰੋਗ ਜਿਹੜਾ ਡਿੱਕਾ ਬਣਿਆ ਹੋਇਆ, ਹਲਦੀ ਰੋਗ ਡਿੱਕਾ ਬਣਿਆ ਹੋਇਆ।
ਦੇਖੋ, ਇਹ ਬਿਮਾਰੀ ਤਾਂ ਠੀਕ ਹੋਣੀ ਨਹੀਂ, ਜਿਹੜੀ ਉਹਨਾਂ ਗੰਢ ਬਣ ਗਈ ਹੈ, ਇਹ ਸਿਉਂ ਕੇ ਦੁਬਾਰਾ ਚੌਲ ਤਾਂ ਬਣਨਾ ਨਹੀਂ।
ਜੀ। ਹੂੰ
ਇਹ ਵਾਲਾ ਦਾਣਾ ਹੈ, ਇਹ ਦਾਣਾ ਦੇਖੋ ਇਹਦੇ ਨਾਲ ਲੱਗਿਆ ਹੋਇਆ ਹੈ, ਹਲਦੀ ਦੇ ਨਾਲ ਰੋਜ਼ਾਨਾ ਵੱਜਦਾ ਹੈ, ਲੇਕਿਨ ਇਹ ਤਾਂ ਹਲਦੀ ਬਣੀ ਨਹੀਂ, ਇਹਦੇ ਵਿੱਚ ਤਾਂ ਚੌਲ ਹੈ।
ਹੂੰ ਜੀ। ਹੂੰ
ਜੇਕਰ ਇਹ ਦਾਣਾ ਚੌਲ ਦਾ ਚੌਲ ਪਿਆ, ਹਲਦੀ ਨਹੀਂ ਬਣੀ, ਤਾਂ ਫਿਰ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਹਲਦੀ ਗਾਂਹ ਵੱਜੂਗਾ? ਦੇਖੋ ਚੌਲ ਖੜਾ ਵਧੀਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਮੈਂ ਕਹਾਂ ਕਿ ਆਹ ਖੇਤ ਹੈ, ਇਹਦੇ 'ਚ ਅੱਜ ਨਵੀਂ ਹਲਦੀ ਬਣ ਜੂਗੀ।
ਹੂੰ ਜੀ।
ਨਵੀਂ ਹਲਦੀ ਨਹੀਂ ਇਹ 'ਚ ਬਣਨ ਵਾਲੀ,
ਜੇਕਰ ਕੋਈ ਕੰਪਨੀ ਕੋਈ ਵੀ ਹੋਵੇ ਹਲਦੀ ਦਾ ਇਲਾਜ ਕਰਦੀ ਆ ਤਾਂ ਤੁਸੀਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇਵੋਗੇ।
ਕਿਉਂਕਿ ਇੱਥੇ ਰੋਜ਼ਾਨਾ ਯੂਟਿਊਬ ਨਵੀਆਂ ਵੀਡੀਓ ਪਾ ਰਹੇ ਹੈ। ਕੋਈ ਕਹਿੰਦਾ ਕਿ ਆਹ ਦਵਾਈ ਛਿੜਕ ਲਓ, ਕੋਈ ਕਹਿੰਦਾ ਆਹ ਛਿੜਕ ਲਓ।
ਜੀ। ਹੂੰ
ਸਾਡੇ ਯੂਟਿਊਬਰਾਂ ਨੂੰ ਇਹ ਚਾਹੀਦਾ ਹੈ ਕਿ ਇਹ ਟਾਈਮ ਤੇ ਕਿਸਾਨ ਨਾਲ ਖੜਨ, ਕਿ ਆਪਾਂ ਸਿੱਧਾ ਇੱਕ ਇਨਾਮ ਰੱਖ ਦਿੰਨੇ ਆ ਕਿ ਭਾਈ ਜਿਹੜਾ ਬੰਦਾ ਇਹਨੂੰ ਠੀਕ ਕਰ ਦੇਗਾ ਉਹ ਪੰਜਾਹ ਹਜ਼ਾਰ ਰੁਪਈਆ ਲੈ ਜੇ।
ਪੰਜਾਬ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਯੂਨੀਅਨਾਂ ਨੇ, ਉਹਨਾਂ ਦਾ ਸਟੈਂਡ ਕਿੱਥੇ ਦੇਖਦੇ
ਜਦੋਂ ਅਸੀਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਹਾਂ ਨਾ, ਉਸ ਮੋਰਚੇ ਤੋਂ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਨਾਲ ਟੁੱਟਿਆ, ਕਿਸਾਨ ਜਥੇਬੰਦੀਆਂ ਨਾਲ ਟੁੱਟਿਆ, ਕਿਸੇ ਲੈਵਲ ਤੇ ਜਥੇਬੰਦੀਆਂ ਰੂਟ ਲੈਵਲ ਤੇ ਕੰਮ ਕਰਨ ਦੇ ਵਿੱਚ ਫੇਲ ਹੋਈਆਂ।
ਜੀ?
ਇਹ ਹਲਦੀ ਰੋਗ ਹੈ। ਹਲਦੀ ਰੋਗ ਤਾਂ ਪਹਿਲੀ ਗੱਲ ਤਾਂ ਇਹ ਹੈਗੀ ਕਿ ਐਸੇ ਸਭ ਤੋਂ ਵੱਡਾ ਮੁੱਦਾ ਚੱਕਣ ਵਾਲਾ ਇਹ ਹੈਗਾ ਕਿ ਜਿਹੜੇ ਬੰਦੇ ਨੇ ਦੋ ਦੋ ਤਿੰਨ ਤਿੰਨ ਸਪਰੇਆਂ ਕੀਤੀਆਂ, ਸਪਰੇਅ ਕਰਨ ਦੇ ਬਾਵਜੂਦ ਉਹਦੇ ਖੇਤ 'ਚ ਬਿਮਾਰੀ ਆ ਗਈ ਹੈ, ਤੇ ਜ਼ਿੰਮੇਵਾਰੀ ਤਾਂ ਬਣਦੀ ਹੈ।
ਹੂੰ ਹੂੰ
ਮੈਂ ਮੰਨਦਾ ਹਾਂ ਕਿ ਵਰਖਾ ਪਵੇਗੀ ਤਾਂ ਇਹ ਚੀਜ਼ਾਂ ਕੰਟਰੋਲ ਨਹੀਂ ਹੋਣਗੀਆਂ, ਇਹ ਸੱਚ ਹੈ, ਪਰੰਤੂ ਜੇ ਇਹ ਕੰਟਰੋਲ ਨਹੀਂ ਹੋਣਗੀਆਂ ਤਾਂ ਫਿਰ ਜਿਸ ਬੰਦੇ ਨੇ ਉਸ ਸਮੇਂ ਸਪਰੇਅ ਕਰਾਈ ਸੀ ਕੀ ਗਰੰਟੀ ਦੇ ਕੇ ਕਰਵਾਈ ਸੀਗੀ?
ਹੂੰ ਹੂੰ
ਜੇ ਤੁਹਾਨੂੰ ਪਤਾ ਹੈ ਕਿ ਮੀਂਹ ਪੈ ਰਿਹਾ, ਇਹ ਚੀਜ਼ ਕੰਟਰੋਲ ਹੋਣੀ ਨਹੀਂ, ਤਾਂ ਫਿਰ ਸਾਨੂੰ ਸਪਰੇਅ ਨਹੀਂ ਕਰਾਉਣੀ ਚਾਹੀਦੀ ਸੀ। ਕਮਾਈ ਵਾਲਾ ਤਾਂ ਕਮਾਈ ਕਰ ਗਿਆ।
ਜੀ।
ਇਹ ਮੁੱਦੇ ਜਿਹੜਾ ਹੈਗਾ ਕਿਸਾਨ ਯੂਨੀਅਨ ਤੇ ਚੱਕਣੇ ਬਣਦੇ ਆ। ਸਾਡਾ ਕੰਮ ਨਹੀਂ ਮੁੱਦੇ ਚੱਕਣਾ, ਸਾਡਾ ਕੰਮ ਹੈਗਾ ਤਕਨੀਕੀ ਜਾਣਕਾਰੀ ਮੁਹੱਈਆ ਕਰਾਉਣਾ।
ਹੂੰ
ਮੁੱਦੇ ਚੱਕਣਾ ਤੇ ਸਾਡੀਆਂ ਜਥੇਬੰਦੀਆਂ ਹੈ। ਦਿੱਕਤ ਦੋਵਾਂ ਧਿਰਾਂ 'ਚ ਆਹ ਕਿਸਾਨ ਹੈ, ਇਹ ਜਦੋਂ ਜਥੇਬੰਦੀਆਂ ਆਵਾਜ਼ ਦਿੰਦੀਆਂ ਇਹਦੇ ਨਾਲ ਉਸ ਹਿਸਾਬ ਨਾਲ ਨਹੀਂ ਤੁਰਦਾ।
ਜੀ। ਹੂੰ
ਇਹ ਵੀ ਬਰਾਬਰ ਤੁਰੇ, ਉਹ ਵੀ ਮੈਸੇਜ ਲੈ ਕੇ ਜਾਣ, ਦੋਵੇਂ ਦੁਬਾਰਾ ਤੋਂ ਇਕੱਠੇ ਹੋਣ, ਜੋ ਵੀ ਗਲਤ ਫਹਿਮੀਆਂ ਉਹ ਦੂਰ ਹੋਣ।
ਜੀ।
ਕਿਸਾਨ ਬਿਨਾਂ ਜਥੇਬੰਦੀ ਨਹੀਂ, ਜਥੇਬੰਦੀ ਬਿਨਾਂ ਕਿਸਾਨ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਖੇਤਾਂ ਦੇ ਵਿੱਚ ਮੌਜੂਦ ਹੈ। ਖੇਤਾਂ 'ਚ ਕਿਉਂ ਖੜ੍ਹੇ ਹਾਂ, ਇਹਦਾ ਕਾਰਨ ਤੁਹਾਨੂੰ ਦੱਸਾਂਗੇ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਦੀ ਰੋਗ ਨੇ ਝੋਨਾ ਦਾ ਬਹੁਤ ਵੱਡਾ ਨੁਕਸਾਨ ਕੀਤਾ। ਚਾਹੇ ਹਲਦੀ ਰੋਗ ਦੀ ਗੱਲ ਕਰ ਲਈਏ, ਬੌਣੇ ਰੋਗ ਦੀ ਗੱਲ ਕਰ ਲਈਏ, ਝੋਨਾ ਸੁੱਕ ਜਾਂਦਾ, ਜਿੱਥੋਂ ਬਣਨਾ ਸ਼ੁਰੂ ਹੁੰਦਾ ਉੱਥੋਂ ਹੀ ਝੋਨਾ ਸੁੱਕਣਾ ਸ਼ੁਰੂ ਹੋ ਜਾਂਦਾ ਜੜ੍ਹਾਂ ਦੇ ਵਿੱਚੋਂ। ਕੀ ਕਾਰਨ ਹੈ, ਕਿਉਂ ਨਹੀਂ ਇਹਦੇ ਜਿਹੜੇ ਇੰਤਜ਼ਾਮ ਕੀਤੇ ਗਏ? ਅੱਜ ਦਾ ਰੋਗ ਨਹੀਂ ਹੈ, ਬਹੁਤ ਸਾਲ ਪਹਿਲਾਂ ਦਾ ਰੋਗ ਹੈ। ਔਰ ਖੇਤੀਬਾੜੀ ਮਾਹਰ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਸਾਡੇ ਨਾਲ ਨੇ ਔਰ ਲਗਾਤਾਰ ਜਿਹੜਾ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਜਿਹੜੇ ਲੋਕਾਂ ਨੂੰ ਉਜਾਗਰ ਕਰਦੇ ਆ ਝੋਨੇ ਖੇਤੀਬਾੜੀ ਨੂੰ ਲੈ ਕੇ ਜਿਹੜੇ ਸਮੇਂ-ਸਮੇਂ ਤੇ ਜਿਹੜਾ ਆਪਣੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਆ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ।
ਖਾਲਸਾ ਜੀ, ਆਪਾਂ ਝੋਨਾ ਦੇ ਵਿੱਚ ਖੜੇ ਆ, ਪਰ ਇਸ ਟਾਈਮ ਝੋਨਾ ਦੀ ਸਥਿਤੀ ਆ ਜਿਹੜੀ ਉਹ ਕੋਈ ਬਹੁਤੀ ਵਧੀਆ ਨਹੀਂ ਹੈਗੀ।
ਹਾਂਜੀ। ਹੂੰ
ਝੋਨਾ ਕਿਸਾਨਾਂ ਨੇ ਲਾਇਆ ਸੀ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ ਕਿ ਅਸੀਂ ਝੋਨਾ ਲਾ ਕੇ ਪਰਿਵਾਰ ਦਾ ਜਿਹੜਾ ਜ਼ਿੰਦਗੀ ਰੂਪੀ ਰੇਹੜੀ ਰੋੜਾਂਗੇ, ਪਰ ਇੱਥੇ ਬੌਣਾ ਰੋਗ ਜਿਹੜਾ ਡਿੱਕਾ ਬਣਿਆ ਹੋਇਆ, ਹਲਦੀ ਰੋਗ ਡਿੱਕਾ ਬਣਿਆ ਹੋਇਆ।
ਪਹਿਲਾਂ ਆਪਾਂ ਹਲਦੀ ਰੋਗ ਦੀ ਗੱਲ ਕਰ ਲਈਏ, ਕਿਉਂਕਿ ਅਸੀਂ ਇਸ ਸਮੇਂ ਜਿਸ ਜਗ੍ਹਾ ਖੜੇ ਹਾਂ, ਇਸ ਖੇਤ ਦੇ ਵਿੱਚ ਹਲਦੀ ਰੋਗ ਕਾਫੀ ਜ਼ਿਆਦਾ ਹਮਲਾ ਹੈ।
ਜੀ। ਹੂੰ ਹੂੰ
ਤਾਂ ਇਸੇ ਰੋਗ ਦੇ ਬਾਰੇ ਆਪਾਂ ਪਹਿਲਾਂ ਗੱਲ ਕਰ ਲਈਏ ਕਿ ਜਿਵੇਂ ਕੋਈ ਨਾ ਖੇਤ ਹੈ, ਇਸ ਦੇ ਵਿੱਚ ਜਿਹੜਾ ਹੈਗਾ ਹਲਦੀ ਰੋਗ ਆਇਆ ਹੋਇਆ ਹੈ। ਪਹਿਲੀ ਗੱਲ ਤਾਂ ਬਾਈ ਜੀ ਇਹ ਹੈ ਕਿ ਕਿਸਾਨ ਨੂੰ ਇਹ ਸਮਝਣਾ ਪਏਗਾ ਕਿ ਹਲਦੀ ਰੋਗ ਅੱਗੇ ਵੱਧਦਾ ਨਹੀਂਗਾ, ਕਿਉਂਕਿ ਕਿਸਾਨ ਵੀ ਇਹਦੇ ਕੋਲੇ ਦੋ ਚੀਜ਼ਾਂ ਹੈ।
ਜੀ। ਹੂੰ
ਜਦੋਂ ਖੇਤ 'ਚ ਬਿਮਾਰੀ ਆ ਗਈ ਤਾਂ ਬੰਦਾ ਇਹ ਸੋਚਦਾ ਕਿ ਯਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਬਿਮਾਰੀ ਠੀਕ ਹੋ ਜੇ। ਦੇਖੋ, ਇਹ ਬਿਮਾਰੀ ਤਾਂ ਠੀਕ ਹੋਣੀ ਨਹੀਂ, ਜਿਹੜੀ ਉਹਨਾਂ ਗੰਢ ਬਣ ਗਈ ਹੈ, ਇਹ ਸਿਉਂ ਕੇ ਦੁਬਾਰਾ ਚੌਲ ਤਾਂ ਬਣਨਾ ਨਹੀਂ।
ਜੀ। ਹੂੰ ਜੀ।
ਤਾਂ ਪਹਿਲੀ ਗੱਲ ਇਹ ਹੈ। ਦੂਸਰੀ ਗੱਲ, ਕਿਸਾਨ ਕਹਿੰਦਾ ਕਿ ਠੀਕ ਹੈ, ਸਿਉਂ ਕੇ ਚੌਲ ਤਾਂ ਨਹੀਂ ਬਣਨਾ, ਪਰ ਯਾਰ ਇਹ ਹਲਦੀ ਅੱਗੇ ਨਾ ਵੱਧੇ।
ਹੂੰ ਹੂੰ
ਹੁਣ ਆਪਣਾ ਇਹ ਸਿੱਧੀ ਜਿਹੀ ਗੱਲ ਹੈ ਕਿ ਭਾਈ ਹਲਦੀ ਦਾ ਅੱਗੇ ਨਹੀਂ ਵੱਧਦੀ। ਹੁਣ ਆਹ ਦੇਖੋ ਕਿ ਆਹ ਦਾਣਾ ਜਿਹੜਾ ਇਹ ਵਾਲਾ ਦਾਣਾ ਹੈ, ਇਹ ਦਾਣਾ ਦੇਖੋ ਇਹਦੇ ਨਾਲ ਲੱਗਿਆ ਹੋਇਆ ਹੈ, ਹਲਦੀ ਦੇ ਨਾਲ ਰੋਜ਼ਾਨਾ ਵੱਜਦਾ ਹੈ, ਲੇਕਿਨ ਇਹ ਤਾਂ ਹਲਦੀ ਬਣੀ ਨਹੀਂ, ਇਹਦੇ ਵਿੱਚ ਤਾਂ ਚੌਲ ਹੈ।
ਜੀ, ਹੂੰ ਜੀ। ਹੂੰ
ਜੇਕਰ ਇਹ ਦਾਣਾ ਇਹ ਚੌਲ ਦਾ ਚੌਲ ਪਿਆ, ਹਲਦੀ ਨਹੀਂ ਬਣੀ, ਤਾਂ ਫਿਰ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਹਲਦੀ ਗਾਂਹ ਵੱਜੂਗਾ? ਦੇਖੋ ਚੌਲ ਖੜਾ ਵਧੀਆ, ਤਾਂ ਬਿਲਕੁਲ ਸਾਫ਼ ਹੈ।
ਜੀ, ਬਿਲਕੁਲ ਬਿਲਕੁਲ ਸਾਫ਼ ਹੈ ਜੀ, ਹੂੰ
ਪਹਿਲੀ ਗੱਲ ਤਾਂ ਮੈਂ ਤੁਹਾਡੇ ਪੇਜ ਰਾਹੀਂ, ਚੈਨਲ ਰਾਹੀਂ ਕਿਸਾਨ ਸਾਥੀ ਨੇ ਕਹਿਣਾ ਚਾਹਾਂਗਾ, ਦੇਖੋ ਇਹ ਬਿਮਾਰੀ ਹੁਣ ਆ ਗਈ, ਇਹਦਾ ਕੋਈ ਇਲਾਜ ਨਹੀਂ ਹੈਗਾ।
ਜੀ, ਹੂੰ
ਨੰਬਰ ਦੋ ਤੇ ਨਾ ਇਹ ਅੱਗੇ ਵਧੇ ਤੇ ਨਾ ਜਿਹੜਾ ਹੈਗਾ ਇਹਨੂੰ ਤੁਸੀਂ ਵਧਣ ਤੋਂ ਰੋਕ ਸਕਦੇ ਹੋ।
ਹੂੰ ਜੀ।
ਉਹ ਗੱਲ ਵਧਣ ਤੋਂ ਰੋਕ ਸਕਦੇ ਗੱਲ ਕਿਉਂ ਕਰਦੇ ਹਾਂ ਆਪਾਂ?
ਹੂੰ
ਅਸਲ 'ਚ ਹੁੰਦਾ ਕੀ ਹੈ ਕਿ ਇਹ ਬਿਮਾਰੀ ਜਦੋਂ ਝੋਨਾ ਗੋਭ ਦੇ ਵਿੱਚ ਸੀਗਾ ਜਾਂ ਝੋਨਾ ਨਸਾਰਾ ਲੈ ਰਿਹਾ ਸੀ, ਉਸ ਸਮੇਂ ਬਿਮਾਰੀ ਫੈਲੀ ਹੈ।
ਜੀ।
ਹੁਣ ਤੁਹਾਨੂੰ ਹਲਦੀ ਦਿਖਾਈ ਦੇ ਰਹੀ ਹੈ, ਪਰੰਤੂ ਹਲਦੀ ਤੋਂ ਜਿਹੜੀ ਪਹਿਲੀ ਸਟੇਜ ਹੁੰਦੀ ਹੈ ਉਹਦੇ ਵਿੱਚ ਕੀ ਹੁੰਦਾ ਹੈ ਕਿ ਇਹਦੇ ਵਿੱਚ ਬਿਲਕੁਲ ਵਾਈਟ ਕਲਰ ਦਾ ਜਿਹੜਾ ਹੈਗਾ ਇਹ ਦਾਣੇ ਹੋਣਗੇ, ਜਿਸ ਤਰ੍ਹਾਂ ਕਿ ਇੱਥੇ ਮੈਂ ਕੋਈ ਦਾਣੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ।
ਹੂੰ ਜੀ।
ਪਹਿਲਾਂ ਇਸ ਨੂੰ ਦੇਖੋ ਕਿ ਇਹ ਦਾਣਾ ਹੁਣ ਝਿੱਲੀ 'ਚ ਬੰਦ ਹੈ, ਉੱਪਰਲੇ ਪਾਸੇ ਦੇਖੀਏ, ਜਿਵੇਂ ਆਹ ਝਿੱਲੀ ਵੱਡੀ ਹੋਏਗੀ ਤਾਂ ਆਹ ਝਿੱਲੀ ਪਾਟ ਗਈ, ਪਾਟ ਕੇ ਤੇ ਇਹ ਜਿਹੜਾ ਹੈਗਾ ਹਲਦੀ ਬਣ ਗਈ।
ਜੀ ਬਿਲਕੁਲ। ਹੂੰ ਹੂੰ ਜੀ।
ਹੁਣ ਜਦੋਂ ਕਿਸਾਨ ਆਪਣੇ ਖੇਤ ਜਾ ਰਿਹਾ, ਹੁਣ ਆਹ ਵਾਲਾ ਦੇਖੋ, ਇਹ ਹਲਦੀ ਤਾਂ ਦਿਖ ਨਹੀਂ ਰਹੀ ਆਪਾਂ ਨੂੰ ਦੂਰੋਂ, ਇਹ ਝਿੱਲੀ 'ਚ ਬੰਦ ਹੈ।
ਹੂੰ ਜੀ, ਹੂੰ
ਪਹਿਲਾਂ ਹੈ ਇਹ ਪੀਲੇ ਰੰਗ ਦੀ ਗੰਢ ਜਿਹੀ ਬਣਦੀ ਹੈ, ਫਿਰ ਹਰੇ ਰੰਗ ਦੀ ਹੁੰਦੀ ਹੈ, ਉਹਦੇ ਅੰਦਰ ਆਹ ਜਿਹੜੇ ਸਪੌਰ ਹੈ ਇਹ ਵਧਣੇ ਸ਼ੁਰੂ ਹੁੰਦੇ ਹੈ, ਵੱਧ ਕੇ ਤੇ ਜਦੋਂ ਪਾਟ ਕੇ ਹਲਦੀ ਬਣਦੀ ਹੈ ਕਿਸਾਨ ਨੂੰ ਉਰੋਂ ਦਿਖਾਈ ਦਿੰਦੀ ਹੈ।
ਜੀ। ਹੂੰ ਜੀ।
ਹੁਣ ਆਪਾਂ ਦੋ ਗੱਲਾਂ ਕਰਦੇ ਹੁੰਦੇ ਹਾਂ ਕਿਸਾਨ ਦੇ ਨਾਲ ਵੀ ਇਹਨੂੰ ਆਪਾਂ ਵਧਣੋਂ ਨਹੀਂ ਰੋਕ ਸਕਦੇ, ਕਿਉਂਕਿ ਜਿਹੜੀ ਆ ਝਿੱਲੀ ਬਣ ਗਈ ਇਹਨੇ ਹੁਣ ਪੱਟਣਾ ਆਪਣਾ ਟਾਈਮ ਲੈ ਕੇ, ਜਦੋਂ ਪਾਟੂਗੀ ਤਾਂ ਕਿਸਾਨ ਨੂੰ ਦਿਖਾਈ ਦੇਵੇਗੀ।
ਹੂੰ ਜੀ, ਹੂੰ ਜੀ।
ਕਿਸਾਨ ਵੀਰ ਕਹਿੰਦਾ ਕਿ ਅੱਜ ਮੈਂ ਖੇਤ ਗਿਆ ਸੀ, ਅੱਜ ਇੱਕ ਦੋਗੀ ਸੀਗੀ, ਲੇਕਿਨ ਚਾਰ ਦਿਨ ਬਾਅਦ ਗਿਆ ਤਿੰਨ ਦੋਗੀਆਂ ਹੋਰ ਬਣ ਗਈਆਂ।
ਹੂੰ ਇਹ ਕਿੰਨੇ ਖਾਲਸਾ ਜੀ, ਇੱਕ ਸਵਾਲ ਹੋਰ ਇੱਥੇ ਆ ਰਹਿ ਜਾਂਦਾ, ਕਿਸਾਨਾਂ ਦੇ ਵੀ ਸਵਾਲ ਹੈਗੇ ਆ ਕਿ ਕਿਸਾਨ ਗੇੜਾ ਮਾਰਦਾ, ਉਹ ਜਿਵੇਂ ਤੁਸੀਂ ਦਿਖਾਇਆ ਗਿਆ ਕਿ ਉਹ ਪਾਟੀ ਨਹੀਂ ਹੁੰਦੀ। ਇਹ ਕਿੰਨੇ ਦਿਨ ਪਾਟਣ ਤੇ ਲੈ ਜਾਂਦੀ ਹੈ ਫਿਰ? ਤਿੰਨ ਤੋਂ ਚਾਰ ਦਿਨ ਲੈ ਜਾਂਦੀ ਹੈ ਜਾਂ ਪੰਜ ਛੇ ਦਿਨ ਲੈ ਜਾਂਦੀ ਹੈ?
ਇਹਦਾ ਪ੍ਰੋਸੈਸ ਹੈ ਜਿਹੜਾ ਹੈਗਾ, ਮੌਸਮ ਦੇ ਹਿਸਾਬ ਨਾਲ ਟਾਈਮ ਅੱਗੇ ਪਿੱਛੇ ਲੱਗ ਸਕਦਾ ਹੈ, ਪਰੰਤੂ ਚੀਜ਼ ਸਮਝਣ ਵਾਲੀ ਇਹ ਹੈ ਕਿ ਜਿਹਦੇ 'ਚ ਆਹ ਬਣ ਗਿਆ ਉਹਨੇ ਹਲਦੀ ਬਣਨੀ ਹੀ ਬਣਨੀ ਹੈ।
ਹੂੰ ਜੀ। ਹੂੰ ਜੀ, ਹੂੰ
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਮੈਂ ਕਹਾਂ ਕਿ ਆਹ ਖੇਤ ਹੈ, ਇਹਦੇ 'ਚ ਅੱਜ ਨਵੀਂ ਹਲਦੀ ਬਣ ਜੂਗੀ।
ਹੂੰ ਜੀ।
ਨਵੀਂ ਹਲਦੀ ਨਹੀਂ ਇਹ 'ਚ ਬਣਨ ਵਾਲੀ, ਜਿਹੜੀ ਹੈਗੀ ਹੈ ਉਹੀ ਰਹੇਗੀ।
ਹੂੰ
ਨਾ ਹੀ ਜਿਹੜਾ ਹੈਗਾ ਤੁਸੀਂ ਕਹਿੰਦੇ ਕਿ ਇਸ ਤਰ੍ਹਾਂ ਕਰਕੇ ਉੱਡ ਜਾਏਗੀ, ਉੱਡ ਕੇ ਗਾਂਹ ਬੂਟੇ ਨੂੰ ਲੱਗ ਜੂਗਾ, ਲੱਗੀ ਜਾਂਦੀ ਇਹਦੇ ਨਾਲ, ਇਸ ਤਰੀਕੇ ਨਾਲ ਕੁਝ ਨਹੀਂ ਹੋਣ ਵਾਲਾ।
ਹੂੰ ਹੂੰ ਜੀ।
ਜਦੋਂ ਆਪਾਂ ਦੇਖੀ ਜਾਂਦੇ ਹਾਂ ਕਿ ਆਹ ਦਾਣਾ ਇਹਦੇ ਨਾਲ ਹੈ, ਦਾਣਾ ਬਿਲਕੁਲ ਨਾਲ ਖਿੰਦਾ ਹੈ, ਇਸ ਦਾਣੇ ਦੇ ਵਿੱਚ ਨਹੀਂ ਹਲਦੀ ਬਣੀ ਤਾਂ ਇਸ ਦਾਣੇ ਤੋਂ ਇਹਦੇ 'ਚ ਕਿਵੇਂ ਬਣ ਜੇਗੀ?
ਹੂੰ ਜੀ, ਹੂੰ
ਇਸ ਕਰਕੇ ਪੰਜਾਬ ਦੇ ਕਿਸਾਨ ਇਸ ਚੀਜ਼ 'ਚੋਂ ਬੇਚਿੰਤ ਰਹਿਣ, ਬੇ ਕਿ ਡਰਨ ਦੀ ਲੋੜ ਨਹੀਂ ਹੈਗੀ।
ਹੂੰ
ਦੇਖੋ, ਬਿਮਾਰੀ ਆ ਗਈ, ਇਹ ਤਾਂ ਦੁੱਖ ਦੀ ਗੱਲ ਨਹੀਂ ਹੋਣੀ ਚਾਹੀਦੀ ਸੀਗੀ, ਪਰੰਤੂ ਆਉਣ ਤੋਂ ਬਾਅਦ ਚ ਨਾ ਹੀ ਤਾਂ ਇਹ ਹੁਣ ਅੱਗੇ ਵਧੇ ਤੇ ਨਾ ਹੀ ਇਹ ਰੁਕੇ।
ਜੀ। ਹੂੰ ਜੀ।
ਇਹਦੇ ਕਰਕੇ ਕੋਈ ਸਪਰੇਅ ਕਰਨ ਦੀ ਇਹਨੂੰ ਲੋੜ ਨਹੀਂ ਹੈਗੀ। ਅਗਲੀ ਗੱਲ, ਕਿਸਾਨ ਵੀਰ ਇੱਕ ਚੀਜ਼ ਕਹਿ ਰਹੇ ਕਿ ਪਾਣੀ ਸੁਕਾ ਦਿਓ।
ਜੀ।
ਯਾਰ ਪਾਣੀ ਸੁਕਾਉਣਾ ਨਹੀਂ, ਆਪਾਂ ਇਹ ਕਹਿੰਦੇ ਕਿ ਪਾਣੀ ਦੀ ਮੈਨੇਜਮੈਂਟ ਸਹੀ ਕਰੋ।
ਹੂੰ
ਇਹ ਨਹੀਂ ਹੈਗਾ ਕਿ ਤੁਸੀਂ ਇਸ ਸਮੇਂ ਖੇਤ ਚਿੱਟਾ ਕਰ ਦਿਓ। ਤੁਸੀਂ ਖੇਤ ਚਿੱਟਾ ਕਰਤਾ ਤੇ ਹਲਦੀ ਰੋਗ ਨੇ ਓਨਾ ਨੁਕਸਾਨ ਨਹੀਂ ਕਰਨਾ ਜਿੰਨਾ ਨੁਕਸਾਨ ਦਾਣੇ ਦੇ ਪਿੱਛ ਕੇ ਹੋ ਜਾਣਾ।
ਜੀ।
ਪਾਣੀ ਦੀ ਪ੍ਰੋਪਰ ਮੈਨੇਜਮੈਂਟ ਕਰੋ। ਜੇ ਅਸੀਂ ਕਹਿੰਦੇ ਪਾਣੀ ਸੁਕਾ ਕੇ ਲਾਓ, ਉਹਦਾ ਮਤਲਬ ਇਹ ਨਹੀਂ ਖੇਤ ਚਿੱਟਾ ਕਰਕੇ ਲਾਓ, ਉਹਦਾ ਮਤਲਬ ਕਿ ਪਾਣੀ ਹਵਾ ਲਵਾ ਕੇ ਲਾਓ। ਪਾਣੀ ਹਵਾ ਲਵਾ ਕੇ ਉਹਨੂੰ ਖੇਤ ਨੂੰ ਲਾਉਂਦੇ ਰਹੋ, ਟਾਈਮ ਅਨੁਸਾਰ ਖੇਤ ਨੂੰ ਪਾਣੀ ਦਿਓ। ਇਹ ਨਹੀਂ ਕਿ ਖੇਤ ਨੂੰ ਬਹੁਤ ਸਾਰਾ ਪਾਣੀ ਭਰ ਕੇ ਰੱਖਣਾ ਹੈ।
ਜੀ।
ਇਹ ਨਹੀਂ ਵੱਧਦੀ, ਇਹਦੀ ਚਿੰਤਾ ਨਾ ਕਰਨ, ਜਿੱਥੇ ਹੈਗੀ ਆ ਉੱਥੇ ਹੀ ਰਹੇਗੀ।
ਹੂੰ ਜੀ। ਖਾਲਸਾ ਜੀ, ਤੁਸੀਂ ਦਾਅਵਾ ਵੀ ਕੀਤਾ ਇਸ ਚੀਜ਼ ਦਾ ਕਿ ਪੰਜਾਹ ਹਜ਼ਾਰ ਰੁਪਇਆ ਤੁਸੀਂ ਰੱਖਿਆ ਗਿਆ, ਜੇਕਰ ਕੋਈ ਕੰਪਨੀ ਕੋਈ ਵੀ ਹੋਵੇ ਹਲਦੀ ਦਾ ਇਲਾਜ ਕਰਦੀ ਆ ਤਾਂ ਤੁਸੀਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇਵੋਗੇ। ਪਰ ਜਿਹੜੀਆਂ ਪੈਸਟੀਸਾਈਡ ਕੰਪਨੀਆਂ ਖੁੱਲੀਆਂ ਹੋਈਆਂ ਨੇ, ਪੈਸਟੀਸਾਈਡ ਖੁੱਲੇ ਹੋਏ ਆ, ਉਹ ਲਗਾਤਾਰ ਦਵਾਈਆਂ ਕਿਸਾਨਾਂ ਨੂੰ ਦੇ ਰਹੇ ਆ।
ਨਹੀਂ, ਅਸਲ 'ਚ ਕੀ ਸੀਗਾ ਕਿ ਆਪਾਂ ਨੇ ਕਿਉਂ ਰੌਲਾ ਪਾਉਣਾ ਪਿਆ? ਦੇਖੋ, ਨਾ ਹੀ ਤਾਂ ਆਪਾਂ ਕੋਈ ਇਸ ਤਰ੍ਹਾਂ ਦਾ ਹੈ ਕਿ ਆਪਾਂ ਇਨਾਮ ਰੱਖੀਏ, ਹਨਾ।
ਹੂੰ
ਇਨਾਮ ਰੱਖਣਾ ਸਾਨੂੰ ਇਸ ਲਈ ਪੈ ਗਿਆ ਕਿਉਂਕਿ ਇੱਥੇ ਰੋਜ਼ਾਨਾ ਯੂਟਿਊਬ ਨਵੀਆਂ ਵੀਡੀਓ ਪਾ ਰਹੇ ਹੈ। ਕੋਈ ਕਹਿੰਦਾ ਕਿ ਆਹ ਦਵਾਈ ਛਿੜਕ ਲਓ, ਕੋਈ ਕਹਿੰਦਾ ਆਹ ਛਿੜਕ ਲਓ।
ਜੀ। ਹੂੰ
ਸਾਡੇ ਯੂਟਿਊਬਰਾਂ ਨੂੰ ਇਹ ਚਾਹੀਦਾ ਹੈ ਕਿ ਇਹ ਟਾਈਮ 'ਤੇ ਕਿਸਾਨ ਨਾਲ ਖੜਨ। ਇਹ ਨਹੀਂ ਕਿ ਆਪਾਂ ਆਪਣਾ ਪੰਜ ਦਸ ਦਾ ਜਿਹੜਾ ਹੈਗਾ ਲਾਲਚ ਲੈ ਕੇ ਕਿਸਾਨ ਨੂੰ ਕਹੀਏ ਫਲਾਨੀ ਸਪਰੇਅ ਕਰ ਲਾ, ਤੇ ਅਸੀਂ ਕਿੰਨੇ ਕੁ ਕਿਸਾਨਾਂ ਨੂੰ ਸਮਝਾਉਂਦੇ?
ਹੂੰ ਜੀ।
ਤਾਂ ਫਿਰ ਅਖੀਰ ਤੇ ਸਾਡੇ ਦਿਮਾਗ 'ਚ ਇੱਕੋ ਹੀ ਚੀਜ਼ ਆਈ ਕਿ ਆਪਾਂ ਸਿੱਧਾ ਇੱਕ ਇਨਾਮ ਰੱਖ ਦਿੰਨੇ ਆ ਕਿ ਭਾਈ ਜਿਹੜਾ ਬੰਦਾ ਇਹਨੂੰ ਠੀਕ ਕਰ ਦੇਗਾ ਉਹ ਪੰਜਾਹ ਹਜ਼ਾਰ ਰੁਪਈਆ ਲੈ ਜੇ।
ਹੂੰ ਹੂੰ
ਪਰੰਤੂ ਇਹਦਾ ਵੀ ਤੋੜ ਹੋਰ ਕੱਢ ਲਿਆ ਕਿ ਮੈਨੂੰ ਕਿਸਾਨ ਵੀਰਾਂ ਦੇ ਫੋਨ ਆ ਰਹੇ, ਉਹ ਕਹਿੰਦੇ ਜੀ ਉਹ ਲੋਕ ਸਪਰੇਅ ਵਾਲੇ ਇਹ ਕਹਿ ਰਹੇ ਆ ਕਿ ਵੀ ਇਹ ਤਾਂ ਠੀਕ ਨਹੀਂ ਹੁੰਦੀ, ਪਰੰਤੂ ਅੱਗੇ ਵਧਣ ਤੋਂ ਰੁਕ ਜੂਗੀ।
ਹੂੰ ਹੂੰ
ਭਾਈ ਇਹ ਅੱਗੇ ਵੀ ਨਹੀਂ ਵੱਧਦੀ, ਇਹ ਜਿੱਥੇ ਹੈਗੀ ਹੈ ਇਹ ਇੱਥੇ ਹੀ ਰਹੂਗੀ, ਨਾ ਇਸ ਤੋਂ ਅੱਗੇ ਵਧੇ।
ਅੱਛਾ, ਉੱਥੇ ਵੀ ਲੋਕ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਉੱਥੇ ਫਿਰ ਗੁੰਮਰਾਹ ਕੀਤਾ ਜਾ ਰਿਹਾ ਹੈ।
ਹੂੰ
ਇਹ ਸਾਡਾ ਇੱਕ ਸਿਸਟਮ ਹੈ, ਇਸ ਸਿਸਟਮ ਦੇ ਵਿੱਚ ਸਾਨੂੰ ਸਭ ਨੂੰ ਲੜਨਾ ਪਏਗਾ ਕਿ ਕਿਸਾਨ ਨੂੰ ਸਹੀ ਗਾਈਡੈਂਸ ਦੀ ਲੋੜ ਹੈਗੀ ਹੈ, ਕਿਉਂਕਿ ਕਿਸਾਨ ਡਰਦਾ।
ਹੂੰ ਹੂੰ ਜੀ।
ਹੁਣ ਤੁਸੀਂ ਆਹ ਹੀ ਖੇਤ ਦੇਖੋ ਕਿੱਡੀ ਵੱਡੀ ਦੋਗੀ ਆ ਆਹ।
ਜੀ।
ਜੇ ਆਹ ਦੋਗੀ ਦੇ ਵਿੱਚ ਤਿਲ ਇਹ ਦੇਖ ਕੇ ਹਲਦੀ ਕਿਸਾਨ ਪਰੇਸ਼ਾਨ ਹੋ ਰਿਹਾ, ਪਰੰਤੂ ਆਪਾਂ ਇਸ ਖੇਤ 'ਚ ਹੀ ਦੇਖੀਏ ਤਾਂ ਆਪਾਂ ਨੂੰ ਖੇਤ 'ਚ ਦੋਗੀਆਂ ਦਿਸਦੀਆਂ, ਸਾਰਾ ਖੇਤ ਤਾਂ ਹੈ ਨਹੀਂ ਨਾ, ਆਪਾਂ ਸੜਕ ਤੋਂ ਚੱਲ ਕੇ ਜਿਹੜਾ ਹੈਗਾ ਸੱਤ ਅੱਠ ਕਿੱਲੇ ਅੰਦਰ ਆਏ ਆ, ਤਾਂ ਇਹਦੇ ਵਿੱਚ ਜਿੱਥੇ ਵੀ ਦੋਗੀ ਆਉਂਦੀ ਹੈ ਉੱਥੇ ਆ ਕੇ ਤਾਂ ਲੱਗਦਾ ਕਿ ਬਹੁਤ ਜ਼ਿਆਦਾ ਹਲਦੀ ਹੈ, ਲੇਕਿਨ ਦੋਗੀ ਤੋਂ ਪਾਸੇ ਹਟਦੇ ਹਲਦੀ ਹੈ ਨਹੀਂ ਗੀ।
ਹੂੰ ਜੀ। ਹੂੰ ਜੀ, ਹੂੰ ਜੀ।
ਅਕਸਰ ਇਹਦੇ ਨਾਲ ਝਾੜ ਦਾ ਨੁਕਸਾਨ ਇੰਨਾ ਜ਼ਿਆਦਾ ਨਹੀਂ ਹੁੰਦਾ ਝਾੜ ਤਾਂ ਘਟਦਾ ਹੈ, ਪਰੰਤੂ ਉਹ ਨੁਕਸਾਨ ਨਹੀਂ ਹੁੰਦਾ ਕਿ ਜੇ ਆਪਾਂ ਕਹੀਏ ਕਿ ਨਾ ਖੇਤ ਜਮਾਂ ਖਤਮ ਹੋ ਗਿਆ।
ਜੀ, ਹੂੰ
ਠੀਕ ਹੈ,
ਝਾੜ ਦਾ ਖਾਲਸਾ ਜੀ ਕਿੰਨਾ ਕੁ ਫਰਕ ਪਊਗਾ ਜੇਕਰ ਹਲਦੀ ਰੋਗ ਦੀ ਗੱਲ ਕਰ ਲਈਏ?
ਤਕਨੀਕੀ ਤੌਰ ਤੇ ਤਾਂ ਜਿਹੜਾ ਹੈਗਾ ਉਹ ਆਪਾਂ ਗੱਲ ਨਹੀਂ ਕਰਾਂਗੇ, ਕਿਉਂਕਿ ਉਹ 'ਚ ਤਾਂ ਜੇਕਰ ਇਹ ਜਿਹੜਾ ਹੈਗਾ ਬਹੁਤ ਜ਼ਿਆਦਾ ਫੈਲ ਜੇ ਤਾਂ ਨੁਕਸਾਨ ਬਹੁਤ ਜ਼ਿਆਦਾ ਕਰ ਸਕਦੀ ਹੈ।
ਹੂੰ
ਪਰੰਤੂ ਜਿਹੜੀ ਚੀਜ਼ ਹੁਣ ਆਪਾਂ ਪੰਜਾਬ ਦੇ ਖੇਤਾਂ 'ਚ ਦੇਖ ਰਹੇ ਹਾਂ, ਉੱਥੇ ਹੈਗਾ ਕਿ ਬਹੁਤ ਘੱਟ ਹੈ।
ਹੂੰ
ਜਿਵੇਂ ਹੁਣ ਆਹ ਤੌੜੀ ਹੈ, ਇਸ ਤੌੜੀ ਨੂੰ ਦੇਖ ਕੇ ਬੰਦਾ ਕਹਿੰਦਾ ਕਿ ਝੋਨਾ ਹੀ ਖਤਮ ਹੋ ਗਿਆ ਯਾਰ, ਲੇਕਿਨ ਫਿਰ ਵੀ ਅਸੀਂ ਇਸ ਤੌੜੀ 'ਚ ਦੇਖਦੇ ਹਾਂ ਜਦੋਂ ਕਿ ਜਮਾਂ ਜਮਾਂ ਖਰਾਬ ਹੈਗੀ ਹੈ, ਤਾਂ ਇੱਥੇ ਵੀ ਤੁਸੀਂ ਦੇਖ ਲਓ ਕਿ ਜੇ ਇਸ ਮੁੰਜਰ ਦੇ ਵਿੱਚ ਸੌ ਦਾਣਾ ਹੈਗਾ ਤੇ ਸੌ ਦੇ ਵਿੱਚੋਂ ਵੀਹ ਦਾਣਿਆਂ ਦੇ ਵਿੱਚ ਹੈ ਪਰੰਤੂ ਇਹ ਤਾਂ ਇਸ ਜਗ੍ਹਾ ਸੌ 'ਚ ਵੀਹ ਦਾਣਿਆਂ 'ਚ ਹੈ ਨਾ, ਇਸ ਜਗ੍ਹਾ ਤੇ ਤਾਂ ਕੋਈ ਦਾਣਾ ਹੀ ਹੈ ਨਹੀਂ, ਇਹ ਆਹ ਜਗ੍ਹਾ ਸਾਫ਼ ਹੈ।
ਹੂੰ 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 ਜੀ, ਜੀ, ਬਿਲਕੁਲ ਸਾਫ਼ ਹੈ। ਹੂੰ
ਫੇਰ ਜੇ ਮੈਂ ਅੰਦਰ ਨੂੰ ਜਾਣਾ ਹੈ ਤਾਂ ਫੇਰ ਅੱਗੇ ਸਾਫ਼ ਹੈਗਾ।
ਜੀ।
ਤਾਂ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਝਾੜ ਦੇ ਉੱਤੇ ਕੋਈ ਬਹੁਤਾ ਜ਼ਿਆਦਾ ਫਰਕ ਇਹਦਾ ਨਹੀਂ ਪਵੇਗਾ।
ਹੂੰ
ਤਾਂ ਇਹ ਇੱਕ ਪਰਮਾਤਮਾ ਦੀ ਕਿਰਪਾ ਹੈ ਕਿ ਘਟੇਗਾ, ਫਰਕ ਤਾਂ ਪਏਗਾ ਲੇਕਿਨ ਇੰਨਾ ਨਹੀਂ ਪਏਗਾ।
ਜੀ। ਤੁਸੀਂ ਕਿਸਾਨਾਂ ਦੇ ਇਹ ਵੀ ਅਹਿਮ ਸਵਾਲ ਹੈਗੇ ਆ, ਤੁਸੀਂ ਨਮੀ ਦੀ ਗੱਲ ਕੀਤੀ ਹੈ, ਪਹਿਲਾਂ ਪਾਣੀ ਦੀ ਗੱਲ ਕੀਤੀ ਆ, ਕਿ ਬਹੁਤ ਸਾਰੇ ਕਿਸਾਨਾਂ ਦੇ ਸਵਾਲ ਆ ਕਿ ਜਿੱਥੇ ਛਾਂ ਹੁੰਦੀ ਹੈ ਕਿ ਨਮੀ ਹੁੰਦੀ ਹੈ ਉੱਥੋਂ ਜ਼ਿਆਦਾ ਫੈਲਦੀ ਹੈ ਇਹ।
ਹਾਂ, ਦੇਖੋ, ਇਸ ਬਿਮਾਰੀ ਦੇ ਲਈ ਸਭ ਤੋਂ ਜਿਹੜੀ ਚੰਗੀ ਚੀਜ਼ ਹੈ ਵਧਣ ਵਾਸਤੇ ਉਹ ਹੈਗਾ ਤਾਪਮਾਨ।
ਹੂੰ
ਜਦੋਂ ਤਾਪਮਾਨ ਥੱਲੇ ਹੋਵੇਗਾ ਤੇ ਨਮੀ ਦੀ ਮਾਤਰਾ ਜ਼ਿਆਦਾ ਹੋਏਗੀ।
ਹੂੰ
ਕੋਈ ਵੀ ਉੱਲੀ ਰੋਗ ਨਮੀ ਦੇ ਵਿੱਚ ਵੱਧਦਾ ਹੈ।
ਜੀ।
ਛਾਂ ਦੇ ਵਿੱਚ ਕੀ ਹੈ ਕਿ ਪੱਤੇ ਡਿੱਗਦੇ ਹੈ, ਨਾਈਟ੍ਰੋਜਨ ਤੱਤ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਹੂੰ
ਜਿੱਥੇ ਯੂਰੀਆ ਖਾਦ ਜ਼ਿਆਦਾ ਪਾਈ ਹੋਊਗੀ ਉੱਥੇ ਬਿਮਾਰੀ ਜ਼ਿਆਦਾ ਆਵੇਗੀ। ਤਾਂ ਹੁਣ ਜਿਹੜੇ ਝੋਨੇ ਇਸ ਸਾਲ ਮੀਂਹਾਂ 'ਚ ਨਿਸਰੇ ਹੈ, ਉਸ ਟਾਈਮ 'ਤੇ ਇਹ ਬਿਮਾਰੀ ਕਿਉਂਕਿ ਮੋਇਸਚਰ ਵੱਧ ਗਈ, ਟੈਂਪਰੇਚਰ ਉਹੀ ਪੱਚੀ ਤੋਂ ਅਠਾਈ ਵਾਲਾ ਆ ਗਿਆ, ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਯੂਰੀਆ ਵੀ ਕਿਤੇ ਜ਼ਿਆਦਾ ਪਾਈ ਸੀ, ਤਾਂ ਉੱਥੇ ਫਿਰ ਜਿਹੜਾ ਹੈਗਾ ਬਹੁਤ ਜ਼ਿਆਦਾ ਇਹ ਬਿਮਾਰੀ ਆ ਗਈ।
ਜੀ ਹੂੰ ਹੂੰ ਜੀ,
ਹੁਣ ਹਾਂ, ਜਿੱਥੇ ਯੂਰੀਆ ਜ਼ਿਆਦਾ ਹੋਏਗੀ।
ਯੂਰੀਆ ਨੇ ਵੀ ਫਰਕ ਪਾਇਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ।
ਹੁਣ ਦੋ ਖੇਤ ਹੈ, ਇਹ ਇੱਕ ਖੇਤ ਉਹ ਹੈ ਕਿ ਜੇ ਆਪਾਂ ਇੱਥੇ ਲਾਈਏ, ਇੱਕ ਸਾਹਮਣਾ ਖੇਤ, ਇੱਕ ਆਹ ਖੇਤ, ਆਪਾਂ ਪਿੱਛੇ ਵੱਟ ਤੇ ਚੱਲ ਕੇ ਆਏ ਹਾਂ, ਆਪਾਂ ਨੂੰ ਦੋਵੇਂ ਪਰ ਖੇਤ ਦਿਸੇ ਹੈ।
ਹੂੰ ਹੂੰ ਜੀ।
ਆਪਾਂ ਗੱਲ ਕਰਦੇ ਆ ਰਹੇ ਹਾਂ ਕਿ ਇਸ ਖੇਤ 'ਚ ਘੱਟ ਬਿਮਾਰੀ ਹੈ, ਇਸ ਖੇਤ 'ਚ ਵੱਧ ਬਿਮਾਰੀ ਹੈ।
ਹੂੰ
ਜਦੋਂ ਕਿ ਆਪਾਂ ਖੇਤ ਦੇ ਹਾਲਤ ਦੇਖ ਰਹੇ ਹਾਂ, ਖੇਤ ਬਰਾਬਰ ਹੀ ਨਿਸਰੇ ਹੋਏ ਹੈ।
ਜੀ।
ਤਾਂ ਇੱਕ ਖੇਤ ਦੇ ਵਿੱਚ ਖਾਦ ਵੱਧ ਹੈ, ਉਸ ਖੇਤ 'ਚ ਬਿਮਾਰੀ ਵੱਧ ਹੈ, ਇੱਕ ਖੇਤ 'ਚ ਘੱਟ ਹੈ, ਉਸ ਖੇਤ 'ਚ ਘੱਟ ਹੈ।
ਹੂੰ
ਪਰੰਤੂ ਆਹ ਜਿਹੜਾ ਖਾਦ ਵਾਲੀ ਗੱਲ ਹੈ ਨਾ, ਇਹ ਗੱਲ ਆਮ ਤੌਰ ਤੇ ਆਮ ਸਾਲਾਂ 'ਚ ਹੁੰਦੀ ਹੈ, ਜਿਹੜੇ ਸਾਲਾਂ 'ਚ ਬਿਮਾਰੀ ਏਡੇ ਵੱਡਾ ਅਟੈਕ ਨਹੀਂ ਕਰਦੀ।
ਜੀ, ਹੂੰ
ਜਦੋਂ ਵਰਖਾ ਜ਼ਿਆਦਾ ਪੈ ਗਈ ਉਸ ਟਾਈਮ ਤੇ, ਤੇ ਬਿਮਾਰੀ ਨੇ ਜ਼ਿਆਦਾਤਰ ਖੇਤਾਂ 'ਚ ਹਮਲਾ ਕੀਤਾ ਹੈ ਤੇ ਹਮਲਾ ਜ਼ਿਆਦਾ ਹੈ।
ਜੀ,
ਤਾਂ ਉਹਦੇ ਨਾਲ ਫਿਰ ਉਹੀ ਗੱਲ ਹੈ ਜੀ, ਹੁਣ ਇਸ ਪਿੰਡ 'ਚ ਆਪਾਂ ਖੜ੍ਹੇ ਹਾਂ ਤੇ ਵੀਰ ਕੀ ਕਹਿ ਰਿਹਾ, ਮਿੱਠਾ ਪਾਣੀ ਹੈ ਇੱਥੇ, ਝੋਨਾ ਮੱਲੋ ਮੱਲੀ ਹਾਂ, ਮੈਂ ਝੋਨਾ ਮੱਲੋ ਮੱਲੀ ਭਾਰਾ ਹੋ ਗਿਆ, ਮੱਲੋ ਮੱਲੀ ਭਾਰਾ ਹੋ ਗਿਆ ਮਤਲਬ ਕਿ ਖਾਦ ਜ਼ਿਆਦਾ ਹੋ ਗਈ, ਖਾਦ ਜ਼ਿਆਦਾ ਹੈਗੀ ਤਾਂ ਉਹਦੇ ਹਿਸਾਬ ਨਾਲ ਆਪਾਂ ਨੂੰ ਬਿਮਾਰੀ ਵੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ।
ਹੂੰ ਠੰਡਾ ਪਾਣੀ, ਮਿੱਠਾ ਪਾਣੀ ਹੈ। ਹੂੰ ਜੀ, ਜੀ। ਖਾਲਸਾ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਆ ਉਹ ਵੀ ਹੁਣ ਮੈਦਾਨ ਦੇ ਵਿੱਚ ਉਤਰਿਆ। ਉਹ ਇੱਕ ਹੜ੍ਹਾਂ ਦਾ ਕਾਰਨ ਵੀ ਦੱਸ ਰਿਹਾ ਕਿ ਹੜ੍ਹਾਂ ਦਾ ਕਾਰਨ ਆ ਜਿਹੜਾ ਬਹੁਤ ਜ਼ਿਆਦਾ ਬਿਮਾਰੀ ਜਿਹੜੀ ਵਧੀ ਹੋਈ ਹੈ। ਔਰ ਤੁਹਾਡੇ ਨਜ਼ਰੀਏ ਦੇ ਵਿੱਚ ਕੀ ਲੱਗਦਾ ਕਿ ਹੜ੍ਹਾਂ ਦਾ ਕਾਰਨ ਇਹ ਹੋ ਸਕਦਾ?
ਨਹੀਂ, ਹੜ੍ਹਾਂ ਦਾ ਪ੍ਰਭਾਵ ਤੇ ਇੱਥੋਂ ਤੱਕ ਨਹੀਂ ਆਇਆ ਤੇ ਵਰਖਾ ਦਾ ਪ੍ਰਭਾਵ ਹੈ।
ਹੂੰ ਇੱਥੇ ਤਾਂ ਪਾਣੀ ਆਈ ਨਹੀਂ।
ਹਾਂ, ਵਰਖਾ ਦਾ ਪ੍ਰਭਾਵ ਹੈਗਾ ਕਿ ਵਰਖਾ ਦੇ ਕਰਕੇ ਇਹ ਚੀਜ਼ ਵਧੀ ਹੈਗੀ ਹੈ।
ਹੂੰ
ਤੇ ਹੜ੍ਹਾਂ ਦੇ ਨਾਲ ਆਪਾਂ ਇਹ ਕਹਿੰਦੇ ਜਿਹੜਾ ਜਿਸ ਏਰੀਏ 'ਚ ਹੜ੍ਹ ਆਏ, ਕਿਉਂਕਿ ਉੱਥੇ ਮੋਇਸਚਰ ਬਹੁਤ ਜ਼ਿਆਦਾ ਹੋ ਗਈ, ਨਮੀ ਬਹੁਤ ਜ਼ਿਆਦਾ ਹੋ ਗਈ ਜਿਹੜੇ ਉਸ ਨੇੜੇ ਦੇ ਏਰੀਏ ਹੈ, ਤੇ ਜਦੋਂ ਨਮੀ ਜ਼ਿਆਦਾ ਹੋ ਗਈ ਤਾਂ ਬਿਮਾਰੀਆਂ ਵਧਣੀਆਂ ਵਧਣੀਆਂ।
ਹੂੰ ਜੀ ਹੂੰ
ਪਰੰਤੂ ਇੱਥੇ ਜਿਹੜਾ ਹੈਗਾ ਮੀਂਹ ਕਾਰਨ, ਇਹਦਾ ਮੀਂਹ ਜ਼ਿਆਦਾ ਕਾਰਨ ਮੀਂਹ ਹੈ ਕਿ ਉਸ ਟਾਈਮ ਜਿਹੜੇ ਮੀਂਹ ਪਏ ਆ ਉਹਨਾਂ ਦੇ ਕਰਕੇ ਬਿਮਾਰੀ ਜ਼ਿਆਦਾ ਆਉਂਦੀ ਹੈ।
ਖਾਲਸਾ ਜੀ, ਪੰਜਾਬ ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਯੂਨੀਅਨਾਂ ਨੇ, ਉਹਨਾਂ ਦਾ ਸਟੈਂਡ ਕਿੱਥੇ ਦੇਖਦੇ ਹੋ? ਕਿਉਂਕਿ ਅਕਸਰ ਨਾਅਰਾ ਦਿੱਤਾ ਜਾਂਦਾ ਕਿਸਾਨ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ, ਔਰ ਜਥੇਬੰਦੀਆਂ ਦਾ ਕੀ ਇੱਥੇ ਸਟੈਂਡ ਹੋਣਾ ਚਾਹੀਦਾ ਸੀਗਾ?
ਜਥੇਬੰਦੀਆਂ ਨੂੰ ਇਹ ਜਿਹੜਾ ਅਸਲ ਦੇ ਵਿੱਚ ਗੱਲ ਇਹ ਹੈ ਕਿ ਮੇਰੇ ਅਨੁਸਾਰ ਜਥੇਬੰਦੀਆਂ ਨੂੰ ਰੂਟ ਲੈਵਲ ਤੇ ਕੰਮ ਕਰਨਾ ਚਾਹੀਦਾ ਹੈ।
ਜੀ ਹੂੰ
ਅਸਲ ਦੇ ਵਿੱਚ ਦਿੱਕਤ ਇੱਥੇ ਕੀ ਹੈ ਕਿ ਜਦੋਂ ਅਸੀਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਹਾਂ ਨਾ, ਉਸ ਮੋਰਚੇ ਤੋਂ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਨਾਲ ਟੁੱਟਿਆ ਹੈ।
ਜੀ ਹੂੰ
ਕਿਸਾਨ ਜਥੇਬੰਦੀਆਂ ਨਾਲ ਟੁੱਟਿਆ, ਕਿਸੇ ਲੈਵਲ ਤੇ ਜਥੇਬੰਦੀਆਂ ਰੂਟ ਲੈਵਲ ਤੇ ਕੰਮ ਕਰਨ ਦੇ ਵਿੱਚ ਫੇਲ ਹੋਈਆਂ, ਕਿਉਂਕਿ ਨਿੱਕੇ ਨਿੱਕੇ ਮੁੱਦੇ ਹੈ।
ਹੂੰ ਜੀ
ਇਹ ਹਲਦੀ ਰੋਗ ਹੈ। ਹਲਦੀ ਰੋਗ ਤਾਂ ਪਹਿਲੀ ਗੱਲ ਤਾਂ ਇਹ ਹੈਗੀ ਕਿ ਐਸੇ ਸਭ ਤੋਂ ਵੱਡਾ ਮੁੱਦਾ ਚੱਕਣ ਵਾਲਾ ਇਹ ਹੈਗਾ ਕਿ ਜਿਹੜੇ ਬੰਦੇ ਨੇ ਦੋ ਦੋ ਤਿੰਨ ਤਿੰਨ ਸਪਰੇਆਂ ਕੀਤੀਆਂ, ਸਪਰੇਅ ਕਰਨ ਦੇ ਬਾਵਜੂਦ ਉਹਦੇ ਖੇਤ 'ਚ ਬਿਮਾਰੀ ਆ ਗਈ ਹੈ, ਤੇ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ।
ਹੂੰ ਹੂੰ ਬਿਲਕੁਲ।
ਮੈਂ ਤੁਹਾਡੇ ਕੋਲੋਂ ਤੁਸੀਂ ਜਾਂ ਮੈਂ ਤੁਸੀਂ ਮੇਰੇ ਤੋਂ ਇੱਕ ਚੀਜ਼ ਲਈ ਦਸ ਰੁਪਏ ਦੀ, ਉਹ ਦਸ ਰੁਪਏ ਚੀਜ਼ ਲਈ ਤੁਹਾਡੀ, ਉਹ ਜਾ ਕੇ ਚੱਲੀ ਨਹੀਂ।
ਹੂੰ
ਤੁਸੀਂ ਮੇਰੇ ਕੋਲ ਮਾਚਿਸ ਦੀ ਤੀਲੀ ਲੈ ਜਾਓ ਇੱਕ, ਉਹ ਜਾ ਕੇ ਸਲਾਬੀ ਨਹੀਂ ਚੱਲੀ, ਤੁਸੀਂ ਨਾਲ ਦੀ ਨਾਲ ਦਸ ਰੁਪਏ ਤੀਲੀ ਪਿੱਛੇ ਜਿਹੜਾ ਹੈਗਾ ਮੇਰੇ ਲਈ ਘਰੇ ਆ ਕੇ ਸਿੱਟੋਗੇ, ਆਹ ਦੇਖੋ ਧੋਖਾ ਦਿੱਤਾ।
ਹੂੰ ਬਿਲਕੁਲ ਸੁਭਾਵਿਕ ਹੈ।
ਜਦੋਂ ਸਪਰੇਆਂ ਕੀਤੀਆਂ, ਮਹਿੰਗੇ ਸਪਰੇਅ ਕੀਤੇ, ਬਿਮਾਰੀਆਂ ਫਿਰ ਵੀ ਆ ਗਈਆਂ, ਤਾਂ ਇਹਦਾ ਕੀ ਜਵਾਬਦੇਹੀ ਨਹੀਂ ਨਿਸ਼ਚਿਤ ਕਰਨੀ ਬਣਦੀ?
ਹੂੰ ਹੂੰ ਜੀ ਬਿਲਕੁਲ।
ਮੈਂ ਮੰਨਦਾ ਹਾਂ ਕਿ ਵਰਖਾ ਪਵੇਗੀ ਤਾਂ ਇਹ ਚੀਜ਼ਾਂ ਕੰਟਰੋਲ ਨਹੀਂ ਹੋਣਗੀਆਂ, ਇਹ ਸੱਚ ਹੈ।
ਹੂੰ
ਪਰੰਤੂ ਜੇ ਇਹ ਕੰਟਰੋਲ ਨਹੀਂ ਹੋਣਗੀਆਂ ਤਾਂ ਫਿਰ ਜਿਸ ਬੰਦੇ ਨੇ ਉਸ ਸਮੇਂ ਸਪਰੇਅ ਕਰਾਈ ਸੀ, ਕੀ ਗਰੰਟੀ ਦੇ ਕੇ ਕਰਵਾਈ ਸੀਗੀ?
ਹੂੰ
ਜੇ ਤੁਹਾਨੂੰ ਪਤਾ ਹੈ ਕਿ ਮੀਂਹ ਪੈ ਰਿਹਾ, ਇਹ ਚੀਜ਼ ਕੰਟਰੋਲ ਹੋਣੀ ਨਹੀਂ, ਤਾਂ ਫਿਰ ਸਾਨੂੰ ਸਪਰੇਅ ਨਹੀਂ ਕਰਾਉਣੀ ਚਾਹੀਦੀ ਸੀ। ਕਮਾਈ ਵਾਲਾ ਤਾਂ ਕਮਾਈ ਕਰ ਗਿਆ।
ਜੀ
ਇਹ ਮੁੱਦੇ ਜਿਹੜਾ ਹੈਗਾ ਕਿਸਾਨ ਯੂਨੀਅਨ ਦੇ ਚੱਕਣੇ ਬਣਦੇ ਆ। ਬੌਣਾ ਰੋਗ ਤੁਸੀਂ ਦੇਖੋ ਕਿ ਇੱਕ ਵੱਡਾ ਏਰੀਆ ਦੇ ਵਿੱਚ ਝੋਨਿਆਂ ਨੂੰ ਤਬਾਹ ਕਰ ਗਿਆ।
ਜੀ
ਇਸ ਸਮੇਂ ਸਪੈਸ਼ਲ ਗਰਦੌਰੀ ਹੋਣੀ ਚਾਹੀਦੀ ਹੈ।
ਹੂੰ
ਹੜ੍ਹਾਂ ਦੀ ਗੱਲ ਪੂਰਾ ਪੰਜਾਬ ਕਰਦਾ ਹੈ। ਜਿਹੜਾ ਪੰਜਾਬ 'ਚ ਨਰਮਾ ਮਰ ਗਿਆ, ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹੈਗਾ ਬੌਣੇ ਰੋਗ ਨਾਲ ਤਬਾਹ ਹੋ ਗਏ, ਉਹਨਾਂ ਦਾ ਵੀ ਕੀ ਕਸੂਰ ਹੈ?
ਜੀ
ਉਹਨਾਂ ਨੂੰ ਮੁਆਵਜ਼ੇ ਮਿਲਣੇ ਚਾਹੀਦੇ ਹੈ, ਸਪੈਸ਼ਲ ਗਰਦੌਰੀਆਂ ਹੋਣੀਆਂ ਚਾਹੀਦੀਆਂ।
ਹੂੰ
ਤਾਂ ਇਹ ਮੁੱਦੇ ਕੌਣ ਚੱਕੇਗਾ? ਸਾਡੀਆਂ ਕਿਸਾਨ ਜਥੇਬੰਦੀਆਂ ਚੱਕਣਗੀਆਂ ਨਾ, ਕਿਉਂ ਸਾਡਾ ਕੰਮ ਨਹੀਂ ਮੁੱਦੇ ਚੱਕਣਾ, ਸਾਡਾ ਕੰਮ ਹੈਗਾ ਤਕਨੀਕੀ ਜਾਣਕਾਰੀ ਮੁਹੱਈਆ ਕਰਾਉਣਾ।
ਹੂੰ ਜੀ।
ਮੁੱਦੇ ਚੱਕਣਾ ਤੇ ਸਾਡੀਆਂ ਜਥੇਬੰਦੀਆਂ ਹੈ, ਤੇ ਜਥੇਬੰਦੀਆਂ ਨੂੰ ਇੱਥੇ ਆਪਦਾ ਰੋਲ ਜਿਹੜਾ ਹੈਗਾ ਅਦਾ ਕਰਨਾ ਚਾਹੀਦਾ।
ਪਰ ਖਾਲਸਾ ਜੀ, ਕਿਸਾਨ ਜਥੇਬੰਦੀਆਂ ਦਾ ਜਿਹੜਾ ਸਟੈਂਡ ਹੈ ਉਹ ਕਲੀਅਰ ਨਹੀਂ ਕਰ ਪਾਏ। ਵੱਡਾ ਫੇਲੀਅਰ ਆ ਕਿਸਾਨ ਜਥੇਬੰਦੀਆਂ ਦਾ ਹੈਗਾ ਤੇ ਉਹਦਾ ਕਿਸਾਨ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਨੂੰ ਭੁਗਤਣਾ ਪਿਆ।
ਹਾਂ, ਕਿਸਾਨ ਜਥੇਬੰਦੀਆਂ ਦਾ ਫੇਲੀਅਰ ਇਹ ਹੈਗਾ ਕਿ ਕਿਸਾਨਾਂ ਦਾ ਵਿਸ਼ਵਾਸ ਉਹਨਾਂ ਤੋਂ ਕਿਉਂ ਟੁੱਟਿਆ,
ਹੂੰ
ਤੇ ਕਿਸਾਨਾਂ ਦੀ ਗਲਤੀ ਹੈਗੀ ਹੈ ਕਿ ਕਿਸਾਨ ਜਥੇਬੰਦੀਆਂ ਦਾ ਸਾਥ ਉਸ ਤਰੀਕੇ ਨਾਲ ਕਿਉਂ ਨਹੀਂ ਦਿੰਦੇ। ਦੇਖੋ, ਦਿੱਕਤ ਦੋਵਾਂ ਤਰ੍ਹਾਂ 'ਚ ਆ।
ਹੂੰ ਜੀ
ਆਹ ਕਿਸਾਨ ਹੈ, ਇਹ ਜਦੋਂ ਜਥੇਬੰਦੀਆਂ ਆਵਾਜ਼ ਦਿੰਦੀਆਂ ਇਹਦੇ ਨਾਲ ਉਸ ਹਿਸਾਬ ਨਾਲ ਨਹੀਂ ਤੁਰਦਾ।
ਹੂੰ।
ਇਹ ਵੀ ਬਰਾਬਰ ਤੁਰੇ, ਉਹ ਵੀ ਮੈਸੇਜ ਲੈ ਕੇ ਜਾਣ, ਦੋਵੇਂ ਦੁਬਾਰਾ ਤੋਂ ਇਕੱਠੇ ਹੋਣ, ਜੋ ਵੀ ਗਲਤ ਫਹਿਮੀਆਂ ਉਹ ਦੂਰ ਹੋਣ।
ਜੀ।
ਕਿਸਾਨ ਬਿਨਾਂ ਜਥੇਬੰਦੀ ਨਹੀਂ, ਜਥੇਬੰਦੀ ਬਿਨਾਂ ਕਿਸਾਨ ਨਹੀਂ ਹੈਗੇ।
ਹੂੰ।
ਤਾਂ ਇਹਨਾਂ ਨੂੰ ਰਲ ਕੇ ਚੱਲਣਾ ਪਏਗਾ। ਰਲ ਕੇ ਚੱਲਣ, ਆਪਦੀ ਏਕਤਾ ਕਰਨ, ਜਿਹੜੀਆਂ ਇਹਨਾਂ 'ਚ ਜਥੇਬੰਦੀਆਂ ਵਿੱਚ ਆਪਸੀ ਫੁੱਟ ਹੈ ਉਹਨੂੰ ਦੂਰ ਕਰਨ ਤੇ ਨਿੱਕੇ ਮੁੱਦੇ ਤੋਂ ਲੈ ਕੇ ਤਾਂ ਨੂੰ ਚੱਲਣ ਦਾ ਫਾਇਦਾ ਹੋਏਗਾ।
ਖਾਲਸਾ ਜੀ, ਕਿਸਾਨਾਂ ਦੇ ਇਹ ਵੀ ਸਵਾਲ ਹੈਗੇ ਆ ਕਿ ਬਿਮਾਰੀ ਪਹਿਲਾਂ ਵੀ ਹੁੰਦੀ ਸੀਗੀ, ਬਹੁਤ ਥੋੜ੍ਹੀ ਹੁੰਦੀ ਸੀ, ਪਰ ਇਸ ਵਾਰ ਬਹੁਤ ਵੱਧ ਕੇ ਬਿਮਾਰੀ ਹੈ ਜਿਹੜੀ ਇਹ ਝੋਨੇ ਨੂੰ ਪਈ ਹੈ ਔਰ ਝੋਨੇ ਨੂੰ ਹਲਦੀ ਰੋਗ ਲੱਗਣਾ, ਇਹਦੇ ਬੈਕ ਸਾਈਡ ਜੇ ਕਾਰਨਾਂ ਦੀ ਗੱਲ ਕਰ ਲਈਏ, ਉਹ ਕਾਰਨ ਕੀ ਆ ਔਰ ਕਿਸਾਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਾਵਧਾਨੀਆਂ ਕੀ ਵਰਤਣੀਆਂ ਚਾਹੀਦੀਆਂ, ਕਿਸਾਨਾਂ ਨੂੰ ਕੀ ਕਰਨਾ ਚਾਹੀਦਾ ਆਪਣੇ ਪੱਧਰ ਤੇ?
ਐਕਚੁਅਲੀ ਜਿਹੜਾ ਸਭ ਤੋਂ ਵੱਡਾ ਕਾਰਨ ਉਹ ਮੀਂਹ ਹੈ ਕਿ ਉਸ ਟਾਈਮ 'ਚ ਲਗਾਤਾਰ ਜਿਹੜਾ ਮੀਂਹ ਪਿਆ ਉਹਦੇ ਕਰਕੇ ਬਿਮਾਰੀ ਆਈ ਹੈ ਤੇ ਇਹ ਹੁਣ ਅਗਲੇ ਸਾਲ ਨਾ ਆਵੇ।
ਹੂੰ ਜੀ। ਹੂੰ।
ਪਹਿਲੀ ਗੱਲ ਤਾਂ ਕਿਸਾਨ ਸਾਥੀ ਜਿਹੜਾ ਹੈਗਾ, ਕਿਉਂਕਿ ਬੀਜ ਦੇ ਉੱਤੇ ਬਿਮਾਰੀ ਜਿਉਂਦੀ ਰਹਿੰਦੀ ਹੈ।
ਜੀ।
ਹੁਣ ਆਪਾਂ ਆਹੀ ਖੇਤ ਦੇਖਿਆ ਕਿ ਆਹ ਦੋਗੀ 'ਚ ਬਿਮਾਰੀ ਹੈ, ਉਹ ਦੋਗੀ 'ਚ ਹੈ, ਲੇਕਿਨ ਪਰਲੇ ਪਾਸੇ ਜਿਹੜੀ ਆਹ ਦੋਗੀ ਉੱਥੇ ਬਿਮਾਰੀ ਹੈ ਨਹੀਂ ਗੀ।
ਹੂੰ। ਜੀ। ਜੀ।
ਆਪਦਾ ਹੱਥ ਨਾਲ ਝਾੜ ਕੇ ਬੀਜ ਰੱਖਣ।
ਹੂੰ।
ਜਿਹੜੀ ਬਿਮਾਰ ਖੇਤ ਦੀ ਪਰਾਲੀ ਹੈਗੀ ਹੈ ਉਹਦੇ ਤੇ ਵੀ ਬਿਮਾਰੀ ਜਿਹੜਾ ਹੈਗਾ ਜਿੰਦਾ ਰਹੇਗੀ।
ਹੂੰ। ਜੀ।
ਤਾਂ ਇਹਨਾਂ ਨੂੰ ਚਾਹੀਦਾ ਕਿ ਜਿਸ ਸਮੇਂ ਜਿਹੜਾ ਹੈਗਾ ਗਰਮੀ ਰੁੱਤ ਆਊਗੀ, ਖੇਤ ਨੂੰ ਚੰਗੇ ਤਰੀਕੇ ਨਾਲ ਵਾਹ ਕੇ ਧੁੱਪ ਲਵਾਉਣ ਤਾਂ ਕਿ ਜਿਹੜੀ ਬਿਮਾਰੀ ਦੇ ਕਣ ਖੇਤ 'ਚ ਪਏ ਹੈ ਉਹ ਨਸ਼ਟ ਹੋਣ।
ਹੂੰ। ਜੀ।
ਤਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ, ਅੱਗੇ ਤੋਂ ਯੂਰੀਆ ਘੱਟ ਕਰਨੀ ਪਏਗੀ। ਤਾਂ ਜਿਹੜੇ ਖੇਤ ਦੇ ਵਿੱਚ ਬਿਮਾਰੀ ਆਉਂਦੀ ਹੈ, ਸਾਨੂੰ ਕੀ ਕਰਨਾ ਚਾਹੀਦਾ ਕਿ ਆਪਣੇ ਖੇਤ ਦੇ ਹਿਸਾਬ ਦੇ ਨਾਲ ਆਪਦਾ ਇੱਕ ਪਲਾਨ ਬਣਾਉਣਾ ਚਾਹੀਦਾ ਕਿ ਮੇਰੇ ਫਲਾਣੇ ਫਲਾਣੇ ਖੇਤ 'ਚ ਫਲਾਣੀ ਫਲਾਣੀ ਬਿਮਾਰੀ ਆਉਂਦੀ ਹੈ, ਤਾਂ ਉਸ ਬਿਮਾਰੀ ਦੇ ਹਿਸਾਬ ਨਾਲ ਸਾਨੂੰ ਆਪਣਾ ਇਲਾਜ ਕਰਨਾ ਪਵੇਗਾ।
ਹੂੰ। ਜੀ। ਖਾਲਸਾ ਜੀ, ਪਰਾਲੀ ਦਾ ਬਹੁਤ ਰੌਲਾ ਪੈਂਦਾ ਪੰਜਾਬ ਦੇ ਵਿੱਚ, ਆਈ ਆਈ ਵਾਰ ਪੈਂਦਾ ਕਿ ਜਿਹੜਾ ਹਲਦੀ ਰੋਗ ਆ ਉਹ ਪਰਾਲੀ ਦੇ ਉੱਪਰ ਜਿੰਦਾ ਰਹਿੰਦਾ ਗਾ।
ਹੂੰ
ਜੇਕਰ ਸਰਕਾਰ ਕਹਿੰਦੇ ਕਿ ਪਰਾਲੀ ਨੂੰ ਅੱਗ ਨਾ ਲਾਓ, ਪਰ ਕੀ ਇਹ ਰੋਗ ਆ ਜਿਹੜਾ ਉਹ ਪਰਾਲੀ ਦੇ ਉੱਪਰ ਲੰਮੇ ਸਮੇਂ ਦੇ ਲਈ ਜਿੰਦਾ ਰਹਿੰਦਾ ਗਾ?
ਰਵੇਗਾ। ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਬੈਕਟੀਰੀਅਲ ਲੀਫ ਬਲਾਈਟ ਆਈ ਹੈ ਜਾਂ ਤੁਹਾਡੀ ਇਹ ਹਲਦੀ ਰੋਗ ਹੈਗਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਪਰਾਲੀ 'ਤੇ ਜਿੰਦਾ ਰਹਿੰਦੀਆਂ, ਅਤੇ ਜੇ ਉਹ ਜਿੰਦਾ ਰਹਿੰਦੀਆਂ ਤਾਂ ਉਸ ਜਗ੍ਹਾ 'ਤੇ ਪਰਾਲੀ ਦਾ ਨਿਪਟਾਰਾ ਕਰਨਾ ਪਵੇਗਾ।
ਹੂੰ। ਜੀ। ਹੂੰ। ਹੂੰ।
ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਪਵੇਗਾ ਕਿ ਇਹ ਬਿਮਾਰੀਆਂ ਦਿਨੋਂ ਦਿਨ ਮੁਸੀਬਤ ਬਣਦੀਆਂ ਜਾ ਰਹੀਆਂ, ਤਾਂ ਇਹਦਾ ਨਿਪਟਾਰਾ ਕਿਵੇਂ ਕਰਨਾ, ਇਹਦੇ ਪ੍ਰਤੀ ਸਪਸ਼ਟ ਗਾਈਡਲਾਈਨ ਜਿਹੜਾ ਹੈਗਾ ਸਰਕਾਰ ਵੱਲੋਂ, ਯੂਨੀਵਰਸਿਟੀ ਵੱਲੋਂ ਕਿਸਾਨਾਂ ਨੂੰ ਜਾਰੀ ਹੋਣੀਆਂ ਚਾਹੀਦੀਆਂ ਕਿ ਭਾਈ ਜੇਕਰ ਉਹ ਜਿੰਦਾ ਰਹਿੰਦਾ, ਅਸੀਂ ਪਰਾਲੀ ਵੀ ਸੰਭਾਲਣੀ ਹੈ, ਤਾਂ ਕਿਹੜੀ ਕਿਹੜੀ ਸਾਵਧਾਨੀ ਵਰਤਣੀ ਹੈ, ਕਿਵੇਂ ਕਿਵੇਂ ਕੀ ਕੀ ਕਰਨਾ, ਇੱਕ ਇੱਕ ਗਾਈਡਲਾਈਨ ਜਿਹੜੀ ਹੈਗੀ ਜਾਰੀ ਕਰਨੀ ਚਾਹੀਦੀ ਹੈ।
ਹੂੰ। ਜੀ। ਜੀ।
ਜੇਕਰ ਕਿਤੋਂ ਫੇਲੀਅਰ ਹੈਗਾ ਤਾਂ ਫਿਰ ਉਹ ਪਰਾਲੀ ਦਾ ਨਿਪਟਾਰਾ ਕਿਵੇਂ ਕਰਨਾ, ਇਹਦੇ ਸੰਬੰਧੀ ਵੀ ਗਾਈਡਲਾਈਨ ਜਿਹੜਾ ਹੈਗਾ ਸਰਕਾਰ ਨੂੰ ਜਾਰੀ ਕਰਨੀਆਂ ਚਾਹੀਦੀਆਂ।
ਹੂੰ। ਹੂੰ, ਧੰਨਵਾਦ ਖਾਲਸਾ ਜੀ, ਤੁਸੀਂ ਆਪਣੇ ਬਿਜੀ ਸ਼ਡਿਊਲ ਦੇ ਵਿੱਚ ਸਮਾਂ ਦਿੱਤਾ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਖੇਤੀਬਾੜੀ ਮਾਹਰ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਨਾਲ ਜਿਹੜੀ ਉਹ ਵਿਚਾਰ ਚਰਚਾ ਕੀਤੀ ਹੈ ਹਲਦੀ ਰੋਗ ਨੂੰ ਲੈ ਕੇ। ਅਸੀਂ ਖੇਤਾਂ ਦੇ ਵਿੱਚ ਮੌਜੂਦ ਹਾਂ। ਮੈਂ ਕੈਮਰਾਮੈਨ ਨੂੰ ਇੱਕ ਵਾਰੀ ਬੇਨਤੀ ਕਰੂੰਗਾ ਕਿ ਦਿਖਾ ਦਿੱਤਾ ਜਾਵੇ। ਇਹ ਹਲਦੀ ਰੋਗ ਹੈ, ਇਹ ਰੋਗ ਨੇ ਹੋਣਾ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਹਾਲਾਂਕਿ ਇਹ ਨਵਾਂ ਨਹੀਂ ਹੈ, ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਝੋਨੇ ਨੂੰ ਇਹ ਰੋਗ ਪੈਂਦਾ ਸੀਗਾ, ਪਰ ਇਸ ਵਾਰ ਆ ਜਿਹੜਾ ਬਹੁਤ ਵੱਡੀ ਮਾਰ ਆ ਜਿਹੜਾ ਕਿਸਾਨਾਂ ਨੂੰ ਹਲਦੀ ਰੋਗ ਨੇ ਪਾਈ ਆ। ਉਹ ਡਾਕਟਰ ਸਾਹਿਬ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਪਰਾਲੀ ਦਾ ਰੌਲਾ ਜਿਹੜਾ ਹੈਗਾ ਆਏ ਸਾਲ ਪੈਂਦਾ, ਇਹ ਨਵਾਂ ਨਹੀਂ ਪੈਂਦਾ। ਆਏ ਸਾਲ ਪਰਾਲੀ ਦਾ ਮੁੱਦਾ ਜਿਹੜਾ ਵੱਡੇ ਪੱਧਰ ਤੇ ਉੱਭਰਦਾ। ਸੁਪਰੀਮ ਕੋਰਟ ਨੇ ਜਿਹੜਾ ਸਖਤ ਤਾੜਨਾ ਕੀਤੀ ਹੈ ਕਿ ਜੋ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟੋ।
ਸੁਪਰੀਮ ਕੋਰਟ ਨੂੰ ਕਿਸਾਨਾਂ ਦੇ ਸਵਾਲ ਹੈਗੇ ਕਿ ਆਹ ਤੁਸੀਂ ਇਸ ਚੀਜ਼ ਦੇ ਜਵਾਬਦੇਹ ਹੈਗੇ ਹੋ, ਪੰਜਾਬ ਸਰਕਾਰ ਇਸ ਚੀਜ਼ ਦੀ ਜਵਾਬਦੇਹ ਹੈਗੀ ਆ। ਹੁਣ ਕਿਸਾਨ ਕਿੱਧਰ ਜਾਣ? ਕਿਸਾਨ ਇੱਕ ਆਸਾਂ ਉਮੀਦਾਂ ਸੱਧਰਾਂ ਨੂੰ ਬੂਰ ਪੈਂਦਾ ਦੇਖਦਾ ਆਪਣੀ ਫਸਲ ਦੇ ਰਾਹੀਂ, ਪਰ ਇੱਥੇ ਫਸਲ ਨੂੰ ਜਿਹੜੀ ਹਲਦੀ ਰੂਪੀ ਰੋਗ ਪਿਆ ਹੋਇਆ। ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਲਗਭਗ ਸੱਤ ਤੋਂ ਅੱਠ ਜ਼ਿਲ੍ਹਿਆਂ ਦੇ ਵਿੱਚ ਹਲਦੀ ਰੋਗ ਦੀ ਬਹੁਤ ਵੱਡੀ ਔਰ ਬਹੁਤ ਜ਼ਿਆਦਾ ਵੱਡੀ ਮਾਰ ਪਈ ਹੈ। ਇੱਥੋਂ ਕਿਸਾਨ ਕਿਵੇਂ ਉਗਰੂਗਾ? ਇੱਕ ਪਾਸੇ ਜਿਹੜੀ ਹੜ੍ਹਾਂ ਦੀ ਮਾਰ ਹੈ ਪੰਜਾਬ ਦੇ ਵਿੱਚ ਬਾਰਾਂ ਤੇਰਾਂ ਜ਼ਿਲ੍ਹਿਆਂ ਨੂੰ ਪਈ ਹੈ, ਉੱਥੇ ਹਲਦੀ ਰੋਗ, ਬੌਣਾ ਰੋਗ। ਉਹ ਡਾਕਟਰ ਸਾਹਿਬ ਨੇ ਬੇਹੱਦ ਵਿਸਥਾਰ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਸਪਰੇਹਾਂ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਚਾਹੇ ਤੁਹਾਨੂੰ ਪੈਸਟੀਸਾਈਡ ਕੰਪਨੀ ਹੈ। ਡਾਕਟਰ ਸਾਹਿਬ ਨੇ ਦਾਅਵਾ ਕੀਤਾ ਕਿ ਮੈਂ ਪੰਜਾਹ ਹਜ਼ਾਰ ਰੁਪਇਆ ਦੇਵਾਂਗਾ ਜੇਕਰ ਕੋਈ ਕੰਪਨੀ ਹਲਦੀ ਰੋਗ ਨੂੰ ਖਤਮ ਕਰੂਗੀ, ਕਿਉਂਕਿ ਖਤਮ ਹੋ ਹੀ ਨਹੀਂ ਸਕਦਾ ਔਰ ਅੱਗੇ ਜਿਹੜਾ ਹਲਦੀ ਰੋਗ ਹੈ ਉਹ ਵਾਧਾ ਨਹੀਂ ਆ। ਔਰ ਪੰਜਾਬ ਸਰਕਾਰ ਨੂੰ ਵੀ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਉਹਨਾਂ ਨੂੰ ਆਪਣਾ ਸਟੈਂਡ ਜਿਹੜਾ ਸਪਸ਼ਟ ਕਰਨਾ ਪਏਗਾ ਕਿ ਕਿਸਾਨਾਂ ਨੂੰ ਜਿਹੜਾ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਹੁਣ ਨੁਕਸਾਨ ਜਿਹੜਾ ਨਾ ਝੱਲਣਾ ਪਵੇ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।